ਹਾਂਜੀ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਪੂਰੇ ਵਧੀਆ। ਸਵਾਗਤ ਆ ਜੀ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਪਹਿਲਾਂ ਤਾਂ ਵੀਰੇ ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ, ਜਿਹੜੇ ਭਰਾ ਆਪਣੇ ਨਵਾਂ ਨਾਲ ਜੁੜੇ ਆ ਤੇ ਜਿਹੜੇ ਨਵੇਂ ਜੁੜਦੇ ਆ, ਤੇ ਉਹਨਾਂ ਭਰਾਵਾਂ ਦਾ ਵੀ ਤਹਿ ਦਿਲੋਂ ਧੰਨਵਾਦ ਜਿਹੜੇ ਭਰਾ ਆਪਾਂ ਨੂੰ ਸਪੋਰਟ ਕਰਦੇ ਆ। ਤੇ ਚਲੋ ਉਹਨਾਂ ਭਰਾਵਾਂ ਦਾ ਵੀ ਧੰਨਵਾਦ ਜਿਹੜੇ ਭਰਾ ਮਾੜੇ ਚੰਗੇ ਕਮੈਂਟ ਕਰਦੇ ਆ। ਤੇ ਬਈ ਅੱਜ ਆਪਾਂ ਗੱਲ ਕਰਦੇ ਹਾਂ, ਪਹਿਲਾਂ ਤਾਂ ਵੀਰੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਭਰਾਵਾਂ ਦਾ ਭਲਾ ਹੋ ਸਕੇ। ਤੇ ਅੱਜ ਆਪਾਂ ਗੱਲ ਕਰਾਂਗੇ ਜਿਨ੍ਹਾਂ ਦੀਆਂ ਕਬੂਤਰੀਆਂ ਆਂਡੇ ਨਹੀਂ ਰੱਖਦੀਆਂ, ਆਂਡਿਆਂ ਤੋਂ ਰੁਕ ਗਈਆਂ, ਤੇ ਉਹ ਕਿਵੇਂ ਆਂਡੇ ਰੱਖ ਸਕਦੀਆਂ ਵੀਰੇ। ਕਿਉਂਕਿ ਐਂ ਹੁੰਦਾ ਆਪਣੇ ਕੋਲ ਚੰਗੀਆਂ ਚੰਗੀਆਂ ਕਬੂਤਰੀਆਂ ਹੁੰਦੀਆਂ, ਜਿਹੜੀਆਂ ਬਹੁਤ ਚੰਗੀਆਂ ਕਬੂਤਰੀਆਂ ਜਿਨ੍ਹਾਂ ਦੇ ਬੱਚੇ ਹੀ ਬਹੁਤ ਉੱਡਦੇ ਆ ਤੇ ਜਿਹੜੀਆਂ ਆਪ ਵੀ ਬਹੁਤ ਉੱਡਦੀਆਂ ਰਹੀਆਂ ਤੇ ਅਗਾਂਹ ਹੁਣ ਉਹ ਆਪ ਆਂਡਿਆਂ ਤੋਂ ਰੁਕ ਗਈਆਂ ਤੇ ਆਂਡੇ ਨਹੀਂ ਰੱਖਦੀਆਂ ਪਈਆਂ। ਅੱਜ ਵੀਰੇ ਆਪਾਂ ਗੱਲ ਕਰਦੇ ਹਾਂ ਆਪਾਂ ਉਹਨਾਂ ਕਬੂਤਰੀਆਂ ਬਾਰੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਤੇ ਆਪਦੇ ਭਰਾ ਨੂੰ ਕਰਿਓ ਫੁੱਲ ਸਪੋਰਟ। ਤੇ ਕੋਈ ਚੱਕਰ ਨਹੀਂ ਵੀਰੇ, ਨਸਲਾਂ ਵੀ ਬਣਾ ਦਿਆਂਗੇ, ਕਬੂਤਰ ਉੱਡਣ ਵੀ ਲਾ ਦਿਆਂਗੇ, ਕਬੂਤਰੀਆਂ ਆਂਡੇ ਰੱਖਣ ਵੀ ਲਾ ਦਿਆਂਗੇ। ਤੇ ਹੁਣ ਆਪਾਂ ਜਿਹੜੀ ਵੀਡੀਓ ਦੱਸਣ ਲੱਗੇ, ਜਿਹੜੀ ਵੀਡੀਓ ਵਿੱਚ ਇੱਕ ਦੇਸੀ ਨੁਕਤਾ ਵੀਰੇ, ਉਸ ਵੀਡੀਓ ਤੇ ਕਮੈਂਟ ਕਰਨ ਲਈ ਫੇਰ ਵਿਦਵਾਨ ਆਉਣਗੇ ਵੀ ਬਾਈ ਇਹਦੇ ਮਗਰ ਨਾ ਲੱਗਿਓ, ਆਪਦੇ ਕਬੂਤਰ ਨਾ ਮਾਰ ਲਿਓ। ਜਿਵੇਂ ਆਪਾਂ ਪਹਿਲਾਂ ਵੀਡੀਓ ਪਾਈ ਸੀ, ਆਹ ਪੱਠੀ ਉਡਾਈ ਸੀ ਤੇ ਆਹ ਪੱਠੀ ਉਡਾਈ ਸੀ, 40-45 ਟੈਂਪਰੇਚਰ ਪਾਣੀ ਵਾਲੀ, ਤੇ ਇਹ ਤਾਂ ਆਪਾਂ ਕੱਲੀ ਦੇਸੀ ਗੋਲੀ ਹੀ ਬਣਾ ਕੇ ਲਾਈ ਸੀ। ਪਾਣੀ ਵੀ ਨਹੀਂ ਦਿੱਤਾ, ਆਲੂ ਬੁਖਾਰਾ ਵੀ ਨਹੀਂ ਦਿੱਤਾ, ਰਸੌਂਦ ਵੀ ਨਹੀਂ ਦਿੱਤੀ, ਸਾਂਭੇ ਵੀ ਨਹੀਂ, ਸਿੱਧੇ ਖੁੱਡੇ 'ਚੋਂ ਕੱਢ ਕੇ ਪਾਣੀ ਦੇ ਕੇ ਗੋਲੀ ਲਾ ਕੇ ਛੱਡਤੇ ਸੀ ਸ਼ਾਮ ਨੂੰ 5 ਵਜੇ ਤੱਕ ਉੱਡੇ। ਤੇ ਉੱਥੇ ਵੀਰੇ ਕਈ ਵਿਦਵਾਨ ਆਏ ਸੀ, ਬਈ ਇਹਦੇ ਮਗਰ ਨਾ ਲੱਗੋ, ਲਿਫਾਫੇ ਦੇ ਵਿੱਚ ਗੋਲੀ ਬੰਨ੍ਹ ਕੇ ਆਪਾਂ ਲਾਈ ਸੀ ਮੋਮ ਜਾਂਦੇ, ਬਈ ਇਹਦੇ ਮਗਰ ਨਾ ਲੱਗੋ, ਬਈ ਮੋਮ ਨਾਲ ਲਿਫਾਫਾ ਖੁੱਲ੍ਹ ਜਾਊਗਾ, ਗੋਲੀ ਵਿੱਚ ਲਾ ਕੇ ਕੋਈ ਕਬੂਤਰ ਮਰਾ ਦੂ ਤੁਹਾਡੇ, ਥੋੜ੍ਹੀ ਗੱਲ 'ਤੇ ਕਬੂਤਰ ਮਾਰ ਲਓਗੇ। ਦੱਸੋ ਭਰਾਵਾ ਕਿ ਮੋਮਜਾਨਾ ਦੇ ਲਿਫਾਫੇ ਵਿੱਚ ਕਬੂਤਰ ਗੋਲੀ ਬੰਨ੍ਹ ਕੇ ਲਾਤੀ, ਉਹ ਅੰਦਰ ਖੁੱਲ੍ਹ ਜਾਊਗੀ। ਵੀਰੇ ਪਹਿਲਾਂ ਤਾਂ ਮੈਂ ਸਿੱਧੀ ਗੱਲ ਦੱਸਣਾ, ਉਹ ਜਿਹੜਾ ਕਬੂਤਰਬਾਜ਼ ਵੀਰ ਆ ਉਹਨੇ ਮੈਸੇਜ ਕੀਤਾ, ਉਹਨੂੰ ਇੰਨਾ ਪਤਾ ਹੀ ਨਹੀਂ ਵੀਰੇ ਵੀ ਕਬੂਤਰਾਂ ਨੂੰ ਕਿਹੜੀ ਕਿਹੜੀ ਚੀਜ਼ ਵਿੱਚ ਗੋਲੀ ਲੱਗਦੀ ਆ, ਕਿਹੜੀ ਚੀਜ਼ ਵਿੱਚ ਸਮਾਨ ਲੱਗਦਾ। ਅੱਜ ਮੈਂ ਤੁਹਾਨੂੰ ਦੱਸੂਗਾ ਕਿਹੜੀ ਕਿਹੜੀ ਚੀਜ਼ ਵਿੱਚ ਸਮਾਨ ਲੱਗਦਾ। ਤੇ ਉਹ ਇੰਨਾ ਨਹੀਂ ਪਤਾ ਭਰਾ, ਮੇਰੀ ਗੱਲ ਸੁਣ ਵੀਰ, ਮੈਂ ਉਸੇ ਵੀਰ ਨੂੰ ਕਹਿਣਾ ਜੇ ਵੀਡੀਓ ਵੀਰ ਤੀਕਰ ਜਾ ਵੜੀ ਤਾਂ, ਤੇ ਆਪਾਂ ਉਹ ਵੀਰ ਨੂੰ ਕਹਿੰਦੇ ਆ, ਵੀਰ ਕਬੂਤਰਾਂ ਦੇ ਅੰਦਰ ਇੰਨੀ ਜ਼ਿਆਦਾ ਗਰਮੈਸ਼ ਹੁੰਦੀ ਆ, ਇਹ ਕੱਚ ਖਾ ਲੈਣਾ ਕੱਚ ਗਲ ਜਾਂਦਾ, ਜੇ ਰੋੜ ਚੁੱਕ ਲੈਣਾ ਤਾਂ ਰੋੜ ਗਲ ਜਾਂਦੇ ਆ। ਤੇ ਵੀਰੇ ਉਹ ਤਾਂ ਫੇਰ ਵੀ ਕਿੱਡੀ ਕੁ ਚੀਜ਼ ਆ। ਤੂੰ ਮੇਰਾ ਵੀਰ ਕਿਸੇ ਚੰਗੇ ਕਬੂਤਰ ਬਾਜ਼ ਖਿਡਾਰੀ ਵੀਰ ਕੋਲ ਜਾਈਂ, ਕਿਸੇ ਚੰਗੇ ਉਸਤਾਦ ਕੋਲੇ, ਉਹਨੂੰ ਜਾ ਕੇ ਕਹੀਂ ਵੀ ਉਸਤਾਦ ਜੀ, ਵੀ ਜਿਹੜੀ ਆਪਾਂ ਮੋਮ ਦੇ ਲਿਫਾਫੇ ਦੇ ਵਿੱਚ ਗੋਲੀ ਬੰਨ੍ਹ ਕੇ ਦਿੰਦੇ, ਉਹ ਕੀ ਉਹ ਸਹੀ ਆ ਜਾਂ ਗਲਤ ਆ? ਉਹ ਅੰਦਰ ਗਲ ਜਾਂਦੀ ਆ, ਲਿਫਾਫਾ ਅੰਦਰ ਗਲ ਜਾਂਦਾ ਜਾਂ ਨਹੀਂ, ਕਬੂਤਰ ਤਾਂ ਨਹੀਂ ਮਰਦੇ ਜਾਂ ਕਬੂਤਰ ਮਰ ਜਾਂਦੇ? ਉਹ ਤੈਨੂੰ ਦੱਸ ਦੇਣਗੇ ਕਿਹੜੀ ਕਿਹੜੀ ਚੀਜ਼ 'ਚ ਬੰਨ੍ਹੇ ਆ। ਵੀਰੇ ਮੈਂ ਦੱਸਦਾ, ਬਦਾਮਾਂ ਦੀ ਛਿੱਲ 'ਚ ਬੰਨ੍ਹ ਕੇ ਗੋਲੀ ਲੱਗ ਜਾਂਦੀ ਆ, ਆਟੇ ਵਿੱਚ ਲਪੇਟ ਕੇ ਗੋਲੀ ਲੱਗ ਜਾਂਦੀ ਆ, ਮੋਮਜਾਨ ਦੇ ਲਿਫਾਫੇ ਵਿੱਚ ਲਪੇਟ ਕੇ ਉਹਦੇ ਵਿੱਚ ਨਿੱਕੀ ਜਿਹੀ ਮੋਰੀ ਕੱਢ ਕੇ ਉਹ 'ਚ ਗੋਲੀ ਲੱਗ ਜਾਂਦੀ ਆ, ਤੇ ਕਈ ਵੀਰ ਭਰਾ ਟਾਕੀ ਦੇ ਵਿੱਚ ਵੀ ਬੰਨ੍ਹ ਕੇ ਗੋਲੀ ਲਾ ਦਿੰਦੇ ਆ ਵੀਰੇ। ਠੀਕ ਆ ਮੇਰੇ ਵੀਰ, ਤੇ ਕਿਸੇ ਚੰਗੇ ਉਸਤਾਦ ਤੋਂ ਜਾ ਕੇ ਪੁੱਛ ਲਈਂ। ਤੇ ਚਲੋ ਵੀਰੇ, ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਂਦੀ ਆ ਤੇ ਆਪਾਂ ਗੱਲਬਾਤ ਕਰਦੇ ਹਾਂ ਆਪਾਂ ਆਪਦੇ ਮੁੱਦੇ ਤੇ।
ਤੁਹਾਨੂੰ ਦੱਸਦਾ ਵੀਰੇ ਕਬੂਤਰੀ ਕਿਵੇਂ ਆਂਡੇ ਰੱਖਣ ਲੱਗੂਗੀਆਂ। ਹੁਣ ਜਿਵੇਂ ਮੰਨ ਲਓ ਆਹ ਕਬੂਤਰੀ ਆ ਸਾਹਮਣੇ, ਤੁਸੀਂ ਕਰਨਾ ਕੀ, ਜਿਹੜੀ ਤੁਹਾਡੀ ਕਬੂਤਰੀ ਆਂਡੇ ਨਹੀਂ ਰੱਖਦੀ, ਤੁਸੀਂ ਆਪਦੀ ਉਸ ਕਬੂਤਰੀ ਨੂੰ ਫੜਨਾ। ਜਿਵੇਂ ਹੁਣ ਆਪਾਂ ਕਬੂਤਰੀ ਫੜ ਲਈ, ਕਬੂਤਰੀ ਫੜ ਲਈ ਨਾ ਵੀਰੇ, ਤੇ ਇਹਦੀ ਤੁਸੀਂ ਐਂ ਆ ਪਿੱਠ ਫਰੋਲਣੀ ਆ। ਪਿੱਠ ਫਰੋਲ ਕੇ ਬਈ ਇਹਦੇ ਨਾ ਇੱਕ ਇੱਥੇ ਪਿੱਠ ਦੇ ਉੱਤੇ ਦੂਜੀ ਹੁੰਦੀ ਆ ਗੰਢ ਜੀ, ਆਹ ਦੇਖੋ ਵੀ ਆਹ ਚੀਜ਼, ਇਹ ਚੀਜ਼ ਨੂੰ ਤੁਸੀਂ ਵੀਰੇ ਜਾਂ ਤਾਂ ਹੱਥ ਨਾਲ ਨੱਪ ਕੇ ਇਹਦਾ ਰੇਸ਼ਾ ਜਿਹਾ ਕੱਢ ਦੇਣਾ ਤੇ ਜਾਂ ਇਹਨੂੰ ਉੱਤੋਂ ਕੈਂਚੀ ਨਾਲ ਵੱਢ ਦਿਓ। ਦੇਖ ਲਓ ਵੀਰੇ, ਆਹ ਚੀਜ਼ ਪੂਛ ਦੇ ਕੋਲੋਂ ਸ਼ੁਰੂ ਹੋਊਗੀ ਤੇ ਪਿੱਠ ਦੇ ਉੱਤੇ ਆ ਜਿੱਥੋਂ ਇਹਦੀ ਪੂਛ ਸ਼ੁਰੂ ਹੁੰਦੀ ਆ। ਜਿਹੜੀ ਕਬੂਤਰੀ ਆਂਡੇ ਨਹੀਂ ਰੱਖਦੀ ਉਹਦੀ ਇਲਾਜ ਦੱਸਦੇ ਪਏ ਵੀਰੇ। ਇਹਨੂੰ ਤੁਸੀਂ ਕੈਂਚੀ ਨਾਲ ਜਾਂ ਤਾਂ ਵੱਢ ਦਿਓ ਤੇ ਜਾਂ ਵੀਰੇ ਇਹਨੂੰ ਤੁਸੀਂ ਦੂਜਾ ਕਰ ਦਿਓ, ਨੱਪ ਕੇ ਫੇਹ ਕੇ ਇਹਦਾ ਰੇਸ਼ਾ ਕੱਢ ਦਿਓ। ਵੀਰੇ ਆਪਾਂ ਪਹਿਲਾਂ ਗੱਲਾਂ ਸਭ ਤੋਂ ਪਹਿਲਾਂ ਆਪਾਂ ਆਪਦੇ ਕਬੂਤਰਾਂ ਦੇ ਐਕਸਪੀਰੀਅੰਸ ਕਰਦੇ ਹਾਂ, ਇਸਤੇਮਾਲ ਕਰਦੇ ਹਾਂ, ਫੇਰ ਆਪਾਂ ਅਗਾਂਹ ਦੱਸਦੇ ਹਾਂ। ਜੇ ਆਪਾਂ ਲਿਫਾਫੇ ਮੋਮਦਿਆਂ ਨੇ ਬੰਨ੍ਹ ਕੇ ਕਬੂਤਰ ਉਡਾਏ ਆ, ਗੋਲੀ ਲਾਈ ਆ, ਸਮਾਨ ਲਾਇਆ, ਉਹ ਖੁਰਿਆ ਤੇ ਆਪਾਂ ਨੂੰ ਪਤਾ ਕਬੂਤਰ ਨਹੀਂ ਮਰਦੇ, ਤਾਂ ਆਪਾਂ ਅਗਾਂਹ ਗੱਲ ਦੱਸੀ ਆ, ਠੀਕ ਆ। ਤੇ ਇਹ ਵੀ ਆਪਾਂ ਤਰੀਕਾ ਇਸਤੇਮਾਲ ਕੀਤਾ ਹੋਇਆ ਵੀਰੇ। ਹੁਣ ਜਿਹੜੀਆਂ ਕਬੂਤਰੀਆਂ ਨਹੀਂ ਆਂਡੇ ਰੱਖਦੀਆਂ, ਆਪਾਂ ਉਹਨਾਂ ਦੇ ਇਹੀ ਕੰਮ ਕੀਤਾ। ਪੂਛ ਕੋਲੋਂ ਸ਼ੁਰੂ ਹੁੰਦੀ ਆ ਉਹ, ਪੂਛ ਫਰੋਲ ਕੇ ਉਹਦੀ ਚੰਗੀ ਤਰ੍ਹਾਂ, ਜਿਵੇਂ ਮੰਨ ਲਓ ਆਹ ਇੱਥੇ ਆਹ ਕਬੂਤਰੀ ਦੇ ਆਂਡੇ ਰੱਖਿਆ, ਆਹ ਥਾਂ 'ਤੇ ਆ ਵੀਰੇ, ਆਹ ਪੂਛ ਹੈ ਨਾ ਉਹਦੀ, ਪੂਛ ਕੋਲੇ ਇੱਥੇ ਪਿੱਠ ਕੋਲੇ ਤੁਸੀਂ ਥਾਂ ਫਰੋਲਣਾ ਏ। ਥਾਂ ਫਰੋਲ ਕੇ ਤੇ ਉਹ ਇੱਥੇ ਕੰਡਾ ਜਿਹਾ ਨਿਕਲਿਆ ਹੋਊਗਾ ਪਿੱਠ ਦੇ ਉੱਤੇ, ਤੇ ਉਹ ਕੰਡੇ ਨੂੰ ਤੁਸੀਂ ਕੀ ਕਰਨਾ, ਕੈਂਚੀ ਨਾਲ ਵੱਢ ਦੇਣਾ ਜਾਂ ਵੀਰੇ ਉਹਨੂੰ ਤੁਸੀਂ ਉਹਦਾ ਨੱਪ ਦੇਣਾ ਚੰਗੀ ਤਰ੍ਹਾਂ, ਉਹ ਰੇਸ਼ਾ ਕੱਢ ਦੇਣਾ ਉਹਦਾ, ਠੀਕ ਆ ਬਈ। ਤੇ ਇਹਦੇ ਨਾਲ ਕੀ ਹੋਊਗਾ, ਤੁਹਾਡੀ ਕਬੂਤਰੀਆਂ ਆਂਡੇ ਰੱਖਣ ਲੱਗ ਜਾਣਗੀਆਂ। ਤੇ ਦੂਜੀ ਗੱਲ, ਤੁਸੀਂ ਜਿਹੜੀ ਨਸਲ ਬਣਾਉਣੀ ਆ, ਭੈਣ ਭਰਾ ਤੇ ਪਿਓ ਧੀ ਦੇ ਜੋੜੇ ਲਾਉਣੇ ਆ, ਉਹ ਲਾਏ ਹੋਏ ਆ ਤੇ ਜਾਂ ਲਾਉਣੇ ਆ ਵੀਰੇ, ਤੇ ਉਹਨਾਂ ਦੇ ਤੁਸੀਂ ਬੱਚੇ ਜਿਹੜੇ ਨਿਕਲਣਗੇ ਉਹ ਬੱਚੇ ਉਡਾਉਣੇ ਨਹੀਂ ਬਈ, ਘਰੇ ਸਾਂਭ ਕੇ ਰੱਖ ਲੈਣੇ ਆ, ਸੰਭਾਲ ਕੇ ਰੋਕ ਕੇ ਰੱਖ ਲੈਣੇ ਆ। ਤੇ ਜੇ ਉਡਾਉਣੇ ਆ ਤਾਂ ਘਰੇ ਉਡਾਉਣੇ ਆ, ਬਾਜੀ ਨਹੀਂ ਛੱਡਣੇ। ਤੇ ਉਹ ਇੱਕੋ ਬਲੱਡ ਲਾਈਨ ਦੇ ਬੱਚੇ ਇੱਕੋ ਬਲੱਡ ਲਾਈਨ ਨਾਲ ਨਹੀਂ ਲਾਉਣੇ, ਅੱਡੋ ਅੱਡੀ ਲਾਉਣੇ ਆਪਾਂ। ਜਿਵੇਂ ਮੰਨ ਲਓ ਆਹ ਕਬੂਤਰ ਤੇ ਉਹ ਕਬੂਤਰੀ, ਇਹ ਅੱਡ ਬਲੱਡ ਲਾਈਨ ਆ, ਉਹ ਕਬੂਤਰ ਉਹ ਕਬੂਤਰੀ ਅੱਡ ਬਲੱਡ ਲਾਈਨ ਆ। ਤੇ ਮੈਂ ਉਹਨਾਂ ਦੇ ਬੱਚੇ ਵੀਰੇ ਇਹਨਾਂ ਦੇ ਬੱਚਿਆਂ ਨਾਲ ਲਾਊਂਗਾ, ਇਹਨਾਂ ਦੇ ਬੱਚੇ ਉਹਨਾਂ ਦੇ ਬੱਚਿਆਂ ਨਾਲ ਲਾਊਂਗਾ। ਤੇ ਉਹ ਮੈਂ ਘਰੇ ਉਡਾ ਲੂੰਗਾ, ਮੈਂ ਬਾਜੀ ਨਹੀਂ ਛੱਡਣੇ ਉਹ, ਕਿਉਂਕਿ ਮੈਂ ਉਹਨਾਂ ਦੇ ਅਗਾਂਹ ਬੱਚਿਆਂ ਦੇ ਬੱਚੇ ਛੱਡੂੰਗਾ ਬਾਜੀ, ਉਹਨਾਂ ਦੇ ਬੱਚਿਆਂ ਦੇ ਬੱਚੇ ਬਾਜੀ ਛੱਡਣ ਵਾਲੇ ਹੋਣਗੇ, ਉਹ ਨਸਲ ਤਗੜੀ ਬਣਨੀ ਆ, ਉਹਨਾਂ ਨੇ ਫੁੱਲ ਰਿਜ਼ਲਟ ਦੇਣਾ ਵੀਰੇ। ਇਹਨਾਂ ਨੇ ਨਹੀਂ। ਜੇ ਮੰਨ ਲਾ ਹੁਣ ਇਹ ਕਬੂਤਰ ਦੇ ਤੇ ਉਹ ਕਬੂਤਰੀ ਦੇ ਆਹ ਬੱਚੇ ਆ, ਮੰਨ ਲਓ ਇਹ ਬੱਚੇ ਮੈਂ ਬਾਜੀ 'ਤੇ ਛੱਡੂੰਗਾ ਨਾ, ਇਹਨਾਂ ਦਾ ਮੈਨੂੰ ਘੱਟ ਰਿਜ਼ਲਟ ਮਿਲੂਗਾ। ਤੇ ਅਗਾਂਹ ਜਿਹੜੇ ਹੁਣ ਇਹਨਾਂ ਦੇ ਇਹਨਾਂ ਨਾਲ ਹੋਰ ਬੱਚੇ ਲਾਊਂਗਾ, ਇਹ ਪੱਠੀ ਨਾਲ, ਜਿਵੇਂ ਇਹ ਪੱਠੀ ਆ, ਇਹਦੇ ਨਾਲ ਮੈਂ ਕੋਈ ਹੋਰ ਪੱਠੀ ਲਾ ਦੂੰਗਾ। ਮੰਨ ਲਓ ਇਹ ਪੱਠੀ ਨਾਲ ਮੈਂ ਆਹ ਤਾਂ ਚਲੋ ਇੱਕ ਹੀ ਆ ਗਿਆ, ਮੰਨ ਲਓ ਆਹ ਪੱਠਾ ਲਾ ਤਾ, ਇਹ ਅੱਡ ਬਲੱਡ ਲਾਈਨ ਦਾ। ਤੇ ਹੁਣ ਇਹਨਾਂ ਦੋਵਾਂ ਦੇ ਜਿਹੜੇ ਬੱਚੇ ਹੋਣਗੇ ਉਹ ਉੱਡਣੇ ਵੀਰੇ ਬਾਜੀ 'ਤੇ, ਉਹ ਪੂਰੀ ਤਗੜੀ ਨਸਲ ਬਣਨੀ ਆ।
ਹੋਰ ਨਹੀਂ ਨਸਲ ਪੂਰੀ ਤਕੜੀ ਬਣਨੀ। ਜੇ ਮੰਨ ਲਓ ਆਪਾਂ ਕਹਿ ਦੇ ਵੀ ਇਹਨਾਂ ਦੇ ਅਗਾਂਹ ਬੱਚੇ ਭੈਣ ਭਰਾਵਾਂ ਦੇ, ਪਿਓ ਧੀ ਦੇ ਬੱਚੇ ਆਪਾਂ ਬਾਜੀ ਛੱਡ ਲਾਂਗੇ, ਉਹ ਨਹੀਂ। ਉਹ ਬੱਚੇ ਆਪਾਂ ਘਰੇ ਰੋਕ ਕੇ ਰੱਖ ਲੈਣੇ ਆ, ਉਹਨਾਂ ਦੀ ਆਪਾਂ ਨਸਲ ਬਣਾਉਣੀ ਆ ਅਗਾਂਹ ਅੱਡੋ ਅੱਡੀ ਬਲੱਡ ਲਾਈਨ ਨਾਲ, ਇੱਕੋ ਬਲੱਡ ਲਾਈਨ ਨਾਲ ਬੱਚੇ ਨਹੀਂ ਲਾਉਣੇ। ਜਿਵੇਂ ਇਹਦੇ ਬੱਚੇ ਉੱਧਰ ਲਾਉਣੇ ਆ, ਉਹਦੇ ਬੱਚੇ ਇੱਧਰ ਲਾਉਣੇ ਆ, ਫੇਰ ਨਸਲ ਬਣਨੀ ਆ ਵੀਰੇ। ਉਹ ਬੱਚੇ ਰੋਕ ਲੈਣੇ ਆ ਤੇ ਉਹਨਾਂ ਬੱਚਿਆਂ ਦੇ ਅਗਾਂਹ ਬੱਚੇ ਆਪਾਂ ਬਾਜੀ ਛੱਡਣੇ ਆ। ਇੰਤਜ਼ਾਰ ਤਾਂ ਵੀਰੇ ਥੋੜ੍ਹਾ ਕਰਨਾ ਪਊਗਾ, ਮਿਹਨਤ ਵੀ ਕਰਨੀ ਪਊਗੀ, ਟਾਈਮ ਤਾਂ ਲੱਗੂਗਾ ਬਈ। ਟਾਈਮ ਲਾ ਕੇ ਹਰੇਕ ਚੀਜ਼ ਬਣਦੀ ਆ ਵੀਰੇ। ਨਸਲਾਂ ਜਿਹੜੀਆਂ ਬਣਦੀਆਂ ਨਾ ਬਈ, ਉਹ ਥੋੜ੍ਹਾ ਟਾਈਮ ਤਾਂ ਮੰਗਦੀ, ਸਾਰੀ ਉਮਰ ਲੰਘ ਜਾਂਦੀ ਨਸਲ ਬਣਾਉਣ ਲਈ, ਫੇਰ ਜਾ ਕੇ ਕਿਤੇ ਬਈ ਨਸਲ ਬਣਦੀ ਆ। ਸਾਰੀ ਉਮਰ ਨਸਲ ਬਣਾਉਣ ਲਈ ਲੰਘ ਜਾਂਦੀ, ਫੇਰ ਜਾ ਕੇ ਨਸਲ ਬਣਦੀ। ਤੇ ਮੇਰਾ ਭਰਾ, ਇਸ ਤਰ੍ਹਾਂ ਤੁਸੀਂ ਨਸਲਾਂ ਲਾਉਣੀਆਂ। ਹੁਣ ਜਿਹੜੇ ਮੇਰੇ ਕੋਲ ਉਹ ਬੱਚੇ ਕੱਢੇ ਹੋਏ ਆ ਰੱਤੇ, ਉਹ ਵੀਰੇ ਮੈਂ ਉਡਾਉਣੇ ਨਹੀਂ। ਉਹਨਾਂ 'ਚੋਂ ਦੋ ਕਬੂਤਰੀਆਂ ਰੱਤੀਆਂ, ਇੱਕ ਕਬੂਤਰੀ ਮੈਂ ਇਸ ਰੱਤੇ ਨਾਲ ਲਾ ਦੇਣੀ ਆ ਤੇ ਇੱਕ ਕਬੂਤਰੀ ਮੈਂ ਇਹ ਰੱਤੇ ਨਾਲ ਲਾ ਦੇਣੀ ਆ। ਇਹ ਅੱਡੋ ਅੱਡੀ ਬਲੱਡ ਲਾਈਨ ਆ, ਉਹ same to same blood line ਨਹੀਂ ਗੀ। ਇਹਦੇ ਨਾਲ ਕਬੂਤਰੀ ਰੱਤੀ ਲਾਊਂਗਾ, ਇਹ ਵੀ ਰੱਤੇ ਬੱਚੇ ਕੱਢਣਗੇ, ਉਹਦੇ ਨਾਲ ਰੱਤੀ ਲਾਊਂਗਾ, ਉਹ ਵੀ ਰੱਤੇ ਬੱਚੇ ਕੱਢਣਗੇ। ਤੇ ਫਿਰ ਮੇਰੇ ਕੋਲ ਅਗਾਂਹ ਨਸਲ ਬਣ ਜੂਗੀ ਪੂਰੀ ਤਗੜੀ। ਤੇ ਵੀਰੇ ਉਦੋਂ ਗਾਂਹ ਫਿਰ ਆਪਾਂ ਗਰਮੀ 'ਚ ਆਪਣੇ ਕੋਲ ਛੱਡਣ ਵਾਲੇ ਬੱਚੇ ਬਣ ਹੀ ਜਾਣੇ ਆ ਵੀਰੇ, ਜਿਵੇਂ ਇਹਨਾਂ ਦੇ ਬੱਚੇ ਹੋ ਜਾਣਗੇ, ਇਹ ਭੈਣ ਭਰਾ ਦੇ ਉੱਧਰ ਲਾ ਕੇ ਤੇ ਵਿੱਚੋਂ ਕਬੂਤਰਾਂ ਦੇ ਆਪਣੇ ਕੋਲ ਹੈਗੇ ਬੱਚੇ ਛੱਡਣ ਵਾਲੇ, ਤੇ ਜਿਹੜੇ ਇਹਨਾਂ ਭੈਣ ਭਰਾਵਾਂ ਦੇ ਜੋੜੇ ਮਾਂ ਧੀ ਪਿਓ ਪੁੱਤਾਂ ਦੇ, ਉਹ ਨਹੀਂ ਆਪਾਂ ਉਡਾਉਣੇ, ਉਹ ਆਪਾਂ ਨਸਲ ਬਣਾਉਣ ਲਈ ਰੱਖਣੇ ਆ। ਤੇ ਜਿਹੜੇ ਹੁਣ ਬੱਚੇ ਕੱਢੇ ਉਹ ਵੀ ਆਪਾਂ ਨਸਲ ਬਣਾਉਣ ਲਈ ਰੱਖਣੇ। ਉਹ ਪੱਠੀਆਂ ਆਪਾਂ ਇਹਨਾਂ ਨਾਲ ਲਾਉਣੀਆਂ, ਘਰੇ ਉਡਾ ਲਾਂਗੇ, ਬਾਜੀ ਨਹੀਂ ਛੱਡਣੀਆਂ, ਇੱਕ ਇਹਦੇ ਨਾਲ ਰੱਤੀ, ਇੱਕ ਉਹਦੇ ਨਾਲ। ਤੇ ਬਾਕੀ ਗੱਲਬਾਤ ਕਰਦੇ ਆਂ ਵੀਰੇ ਅਗਲੇ ਬਲੌਗ 'ਚ। ਵੀਡੀਓ ਕਿਵੇਂ ਲੱਗੀ, ਵੀਡੀਓ ਸ਼ੇਅਰ ਕਰ ਦਿਓ ਮੇਰਾ ਭਰਾ, ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ, ਤੇ ਆਪਦੇ ਭਰਾ ਨੂੰ ਕਰਿਓ ਫੁੱਲ ਸਪੋਰਟ। ਤੇ ਬਾਕੀ ਇਸ ਵੀਡੀਓ ਦੇ ਵਿੱਚ ਫੇਰ ਵਿਦਵਾਨ ਆਉਣਗੇ ਕਈ ਕਮੈਂਟ ਕਰਨ ਵੀ ਇਹਦੇ ਮਗਰ ਨਾ ਲੱਗੋ, ਇਹ ਤੁਹਾਡੇ ਕਬੂਤਰ ਮਾਰ ਦੂਗਾ। ਬਾਈ ਬਾਕੀ ਤੁਸੀਂ ਯਾਰ ਤੁਹਾਡੀ ਮਰਜ਼ੀ ਹੈ ਵੀਰੇ, ਆਪਾਂ ਕਿਹੜਾ ਤੁਹਾਤੋਂ ਕੁਛ ਮੰਗਦੇ ਪਏ ਆ ਜਾਂ ਆਪਾਂ ਕਹਿੰਦੇ ਵੀ ਹਾਂ ਐਂ ਜੋ। ਆਪਾਂ ਤਾਂ ਨਾ ਯਾਰ ਸਾਰੇ ਭਰਾਵਾਂ ਦਾ ਭਲਾ ਹੋਵੇ, ਸਾਰੇ ਭਰਾਵਾਂ ਦੇ ਕਬੂਤਰ ਉੱਡ ਸਕਣ, ਸਾਰੇ ਭਰਾ ਆਪੋ ਆਪਣੇ ਕਬੂਤਰ ਉਡਾ ਸਕਣ, ਸਾਰੇ ਭਰਾ ਆਪਦੀਆਂ ਚੰਗੀਆਂ ਨਸਲਾਂ ਬਣਾ ਲੈਣ। ਜੇ ਆਪਾਂ ਆਪਦੇ ਕਬੂਤਰਾਂ 'ਤੇ ਪਹਿਲਾਂ ਇਸਤੇਮਾਲ ਕਰਦੇ ਹਾਂ ਹਰ ਇੱਕ ਚੀਜ਼, ਫੇਰ ਆਪਾਂ ਕਿਸੇ ਨੂੰ ਦੱਸਦੇ ਹਾਂ। ਨਹੀਂ ਮੈਨੂੰ ਕੀ ਚਾਅ ਹੈ ਵੀਰੇ, ਮੈਂ ਕਾਹਨੂੰ ਕਿਸੇ ਦੇ ਬੇਜ਼ਬਾਨੇ ਜਾਨਵਰ ਮਰਾ ਦਿਆਂ ਯਾਰ ਬਾਈ। ਤੇ ਮੇਰਾ ਭਰਾ ਵੀਡੀਓ ਕਰ ਦਿਓ ਸ਼ੇਅਰ ਤਾਂ ਕਿ ਸਾਰੇ ਭਰਾਵਾਂ ਦਾ ਭਲਾ ਹੋ ਸਕੇ। ਤੇ ਮਿਲਦੇ ਹਾਂ ਜਲਦੀ ਫੇਰ ਇੱਕ ਨਵੇਂ ਬਲੌਗ ਦੇ ਵਿੱਚ। ਜਿਹੜੇ ਭਰਾ ਨਵੇਂ ਜੁੜੇ ਆ ਤੇ ਜੁੜਦੇ ਪਏ ਆ, ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਤੇ ਜਿਹੜੇ ਭਰਾ ਆਪਾਂ ਨੂੰ ਸਪੋਰਟ ਕਰਦੇ ਪਏ, ਉਹਨਾਂ ਦਾ ਧੰਨਵਾਦ। ਤੇ ਜਿਹੜੇ ਲੱਤਾਂ ਖਿੱਚਦੇ ਵੀ ਚਲੋ, ਉਹਨਾਂ ਦਾ ਵੀ ਧੰਨਵਾਦ। ਚਲੋ ਵੀਰੇ, ਮਿਲਦੇ ਹਾਂ ਜਲਦੀ ਫੇਰ ਇੱਕ ਨਵੇਂ ਬਲੌਗ ਦੇ ਵਿੱਚ।